ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰੂ ਮਹਿਲਾ ਪਹਿਲਾ। ਮਨਮੁਖ ਲਹਿਰ ਕਰ ਤਜ ਵਿਗੁਚੈ, ਅਵਰਾ ਕੇ ਕਰ ਹੇਰੈ। ਗ੍ਰਿਹ ਧਰਮ ਗਵਾਏ ਸਤਿਗੁਰ ਨਾ ਭੇਟੈ, ਦੁਰਮਤ ਘੂਮਣ ਕੇਰੈ। ਜਿਹੜਾ ਮਨਮੁਖ ਹੈ, ਮਨ ਪਿੱਛੇ ਤੁਰਨ ਵਾਲਾ ਮਨੁੱਖ ਆਪਣਾ ਘਰ ਤਿਆਗ ਕੇ ਬਗਾਨੇ ਘਰ ਆਸ ਰੱਖਦਾ, ਹੋਰਾਂ ਘਰਾਂ 'ਚ ਵੇਖਦਾ, ਗ੍ਰਹਿਸਤ ਨਿਭਾਉਣ ਦਾ ਫਰਜ਼ ਕਿਰਤ ਕਰਨੀ ਛੱਡ ਦਿੰਦਾ। ਇਸ ਤਰ੍ਹਾਂ ਫਿਰ ਘੁੰਮਣ ਘੇਰੇ 'ਚ ਪਿਆ ਰਹਿੰਦਾ। ਤਿਸੰਤਰ ਪਵੈ ਪਾਟ ਪੜ ਥਾਕਾ, ਤ੍ਰਿਸ਼ਨਾ ਹੋਏ ਵਧੇਰੈ। ਕਾਚੀ ਪਿੰਡੀ ਸ਼ਬਦ ਨ ਚੀਨੈ, ਉਧਾਰ ਪਰੈ ਜੈਸੇ ਢੋਰੈ। ਆਪਣਾ ਘਰ ਛੱਡ ਕੇ ਹੋਰਾਂ ਦੇਸ਼ਾਂ ਦੇ ਰਟਨ ਕਰਦਾ, ਤ੍ਰਿਸ਼ਨਾ ਵੱਧਦੀ ਰਹਿੰਦੀ ਏ। ਫਿਰ ਉੱਚੀ ਵਾਲਾ ਮਨਮੁਖ ਗੁਰੂ ਸ਼ਬਦ ਨੂੰ ਨਹੀਂ ਵਿਚਾਰਦਾ, ਵਿਹਲੜ ਪਸ਼ੂਆਂ ਵਾਂਗ ਢਿੱਡ ਭਰਦਾ। ਬਾਬਾ ਐਸੀ ਰਵਤ ਰਵੈ ਸੰਨਿਆਸੀ, ਗੁਰ ਕੈ ਸ਼ਬਦ ਏਕ ਲਿਵ ਲਾਗੀ, ਤੇਰੇ ਨਾਮ ਰਤੇ ਤ੍ਰਿਪਤਾਸੀ। ਰਹਾਉ। ਹੇ ਪ੍ਰਭੂ, ਅਸਲ ਸੰਨਿਆਸੀ ਉਹ ਹੈ ਜੋ ਅਜਿਹਾ ਜੀਵਨ ਜੀਵੇ, ਗੁਰੂ ਸ਼ਬਦ ਜੋੜ ਕੇ ਉਸ ਦੀ ਲਗਨ ਤੇਰੇ ਚਰਨਾਂ 'ਚ ਲੱਗੀ ਰਹੇ, ਤ੍ਰਿਪਤ ਰਵੇ। ਤੋਲੀ ਗੇਰੂ ਰੰਗ ਚੜਾਇਆ, ਵਸਤਰ ਪੇਖ ਪੇਖਾਰੀ। ਕਾਪੜ ਫਾਰ ਬਣਾਈ ਖਿੰਤਾ, ਝੋਲੀ ਮਾਇਆ ਧਾਰੀ। ਮਨਮੁਖ ਬੰਦਾ ਗੇਰੀ ਘੋਲਦਾ, ਉਸ ਦਾ ਰੰਗ ਆਪਣੇ ਕੱਪੜਿਆਂ ਚੜਾਉਂਦਾ, ਬਸ ਪਹਿਰਾਵਾ ਬਣ ਕੇ ਪਾ ਕੇ ਭਿਖਾਰੀ ਬਣ ਜਾਂਦਾ, ਕੱਪੜੇ ਪਾੜ ਕੇ ਪਹਿਨਣ ਲਈ ਗੋਦੜੀ ਬਣਾਉਂਦਾ, ਅੰਨ ਆਟਾ ਫਿਰ ਮਾਇਆ ਪਾਉਣ ਲਈ ਝੋਲੀ ਤਿਆਰ ਕਰ ਲੈਂਦਾ। ਕਰ ਕਰ ਮੰਗੈ ਜਗ ਪਰਬੋਧੈ, ਮਨ ਅੰਧੈ ਪਤਹਾਰੀ। ਭਰਮ ਭੁਲਾਣਾ ਸ਼ਬਦ ਨਾ ਚੀਨੈ, ਜੂਐ ਬਾਜੀ ਹਾਰੀ। ਆਪ ਤਾਂ ਹਰੇਕ ਘਰ ਵਿੱਚ ਜਾ ਕੇ ਭਿੱਛਿਆ ਮੰਗਦਾ, ਪਰ ਸੰਸਾਰ ਨੂੰ ਧਰਮ ਦਾ ਉਪਦੇਸ਼ ਦਿੰਦਾ। ਭਟਕਣਾ ਵਿੱਚ ਪੈ ਕੇ ਜੀਵਨ ਰਾਹ ਤੋਂ ਖੁੰਝਿਆ ਹੋਇਆ ਗੁਰੂ ਸ਼ਬਦ ਨੂੰ ਪਛਾਣਦਾ ਹੀ ਨਹੀਂ। ਅੰਤਰ ਅਗਨ ਗੁਰ ਬਿਨ ਬੂਝੈ, ਬਾਹਰ ਪੂਵਰ ਤਾਪੈ। ਗੁਰ ਸੇਵਾ ਬਿਨ ਭਗਤ ਨਾ ਹੋਵੀ, ਕਿਉ ਕਰ ਚੀਨਸ ਆਪੈ। ਆਪਣੇ ਵੱਲੋਂ ਤਿਆਗੀ ਬਣੇ ਹੋਏ ਮਨੁੱਖ ਦੇ ਮਨ 'ਚ ਤ੍ਰਿਸ਼ਨਾ ਦੀ ਬਲਦੀ ਅੱਗ ਗੁਰੂ ਤੋਂ ਬਿਨਾਂ ਬੁਝਦੀ ਨਹੀਂ, ਬਾਹਰ ਧੂਣੀਆਂ ਤਪਾਉਂਦਾ ਤੇ ਗੁਰੂ ਦੀ ਦੱਸੀ ਸੇਵਾ ਕਰਨ ਤੋਂ ਬਿਨਾਂ ਭਈ ਪ੍ਰਭੂ ਦੀ ਭਗਤੀ ਵੀ ਨਹੀਂ ਹੋ ਸਕਦੀ। ਨਿੰਦਾ ਕਰ ਕਰ ਨਰਕ ਨਿਵਾਸੀ, ਅੰਤਰ ਆਤਸ ਜਾਪੈ। 68 ਤੀਰਥ ਪਰਮ ਵਿਗੂਚੈ, ਕਿਉ ਮਲ ਧੋਵੈ ਪਾਪੈ। ਉਹ ਅੰਦਰ ਆਤਮੇ ਇਸ ਨੂੰ ਸੁੱਝਦਾ ਹੈ ਕਿ ਕਿਰਤੀ ਗ੍ਰਸਤੀਆਂ ਦੀ ਨਿੰਦਿਆ ਕਰ ਕਰਕੇ ਨਰਕੀ ਜੀਵਨ ਬਤੀਤ ਕਰ ਰਿਹਾ। 68 ਤੀਰਥਾਂ ਉੱਤੇ ਭੌਂਕ ਕੇ ਵੀ ਮਨਮੁਖ ਤਿਆਗੀ ਖੁਆਰ ਹੀ ਹੁੰਦੇ ਆ। ਛਾਣੀ ਖਾਕ ਵਿਭੂਤ ਚੜਾਈ, ਮਾਇਆ ਕਾ ਮਗਜੋ ਹੈ। ਅੰਤਰ ਬਾਹਰ ਏਕ ਨ ਜਾਣੈ, ਸਾਚ ਕਹੇ ਤੇ ਛੋਹੈ। ਲੋਕ ਵਿਖਾਵੇ ਲਈ ਸੁਆਹ ਛਾਣਦਾ, ਉਸ ਆਪਣੇ ਪਿੰਡੇ ਉੱਤੇ ਮਲ ਲੈਂਦਾ, ਆਪਣੇ ਅੰਤਰ ਆਤਮੇ ਮਾਇਆ ਦਾ ਰਸਤਾ ਤੱਕਦਾ ਰਹਿੰਦਾ, ਬਾਹਰੋਂ ਹੋਰ ਤੇ ਅੰਦਰੋਂ ਹੋਰ ਹੋਣ ਕਰਕੇ ਆਪਣੇ ਅੰਦਰ ਤੇ ਬਾਹਰ ਜਗਤ ਵਿੱਚ ਇੱਕ ਪਰਮਾਤਮਾ ਨੂੰ ਵਿਆਪਕ ਨਹੀਂ ਸਮਝਦਾ। ਪਾਠ ਪੜੈ ਮੁਖ ਝੂਠੋ ਬੋਲੇ, ਨਿਗੁਰੇ ਕੀ ਮਤ ਉਹ ਹੈ। ਨਾਮ ਨਾ ਜਪਈ ਕਿਉ ਸੁਖ ਪਾਵੈ, ਬਿਨ ਨਾਵੈ ਕਿਉ ਸੋਹੈ। ਧਰਮ ਪੁਸਤਕਾਂ ਦਾ ਪਾਠ ਪੜ੍ਹਦਾ ਪਰ ਮੂੰਹੋਂ ਝੂਠ ਹੀ ਬੋਲਦਾ, ਗੁਣਹੀਣ ਹੈ, ਪ੍ਰਭੂ ਦਾ ਨਾਮ ਜਪਦਾ ਨਹੀਂ, ਫਿਰ ਆਤਮਿਕ ਆਨੰਦ ਕਿੱਥੋਂ ਲੱਭੇਗਾ? ਮੂੰਡ ਮੁੰਡਾਏ ਜਟਾ ਸਿੱਖ ਬਾਦੀ, ਮੌਨ ਰਹੇ ਅਭਿਮਾਨਾ। ਮਨਵਾ ਡੋਲੇ ਦਾਦ ਸਤਾਵੈ, ਬਿਨ ਰਤ ਆਤਮ ਗਿਆਨਾ। ਕੋਈ ਸਿਰ ਮੁਨਾ ਲੈਂਦਾ ਹੈ, ਕੋਈ ਜਟਾਂ ਦਾ ਜੂੜਾ ਬੰਨ੍ਹ ਲੈਂਦਾ, ਕੋਈ ਮੌਨ ਧਾਰ ਕੇ ਬੈਠ ਜਾਂਦਾ। ਆਤਮਿਕ ਤੌਰ ਤੇ ਪ੍ਰਭੂ ਨਾਲ ਡੂੰਘੀ ਸਾਂਝ ਦੇ ਰੰਗ ਵਿੱਚ ਰੰਗੇ ਜਾਣ ਤੋਂ ਬਿਨਾਂ ਉਸ ਦਾ ਮਨ ਡੋਲਦਾ ਰਹਿੰਦਾ। ਅੰਮ੍ਰਿਤ ਛੋੜ ਮਹਾ ਬਿਖ ਪੀਵੈ, ਮਾਇਆ ਕਾ ਦੇਵਾਨਾ। ਕਿਰਤ ਨਾ ਮੇਟੇ ਹੁਕਮ ਨਾ ਬੂਝੈ, ਪਸ਼ੂਆ ਮਾਹਿ ਸਮਾਨਾ। ਫਿਰ ਅੰਮ੍ਰਿਤ ਛੱਡ ਦਿੰਦਾ, ਬਿਖ ਪੀਂਦਾ, ਮਾਇਆ ਦਾ ਦੀਵਾਨਾ, ਉਹਦੇ ਪੁਰਬਲੇ ਕਰਮ ਸੰਸਕਾਰ ਮਿਟਦੇ ਨਹੀਂ, ਬਸ ਪਸ਼ੂ ਬਿਰਤੀ ਬਣਿਆ ਰਹਿੰਦਾ। ਹਾਥ ਕਮੰਡਲ ਕਾਪੜੀਆ, ਮਨ ਤ੍ਰਿਸ਼ਨਾ ਉਪਜੀ ਭਾਰੀ। ਇਸਤਰੀ ਤਜ ਕਰ ਕਾਮ ਵਿਆਪਿਆ, ਚਿਤ ਲਾਇਆ ਪਰ ਨਾਰੀ। ਮਨਮੁਖ ਤਿਆਗੀ ਬਣ ਕੇ ਹੱਥ 'ਚ ਚਿੱਪੀ ਫੜ ਲੈਂਦਾ, ਲੀਰਾਂ ਦਾ ਚੋਲਾ ਪਹਿਨ ਲੈਂਦਾ, ਆਪਣੇ ਵੱਲੋਂ ਤਿਆਗੀ ਬਣ ਕੇ ਆਪਣੀ ਇਸਤਰੀ ਛੱਡ ਕੇ ਪਰਾਏ ਕਾਮ ਵਾਸ਼ਨਾ 'ਚ ਦੱਬਿਆ ਰਹਿੰਦਾ। ਸਿੱਖ ਕਰੇ ਕਰ ਸ਼ਬਦ ਨ ਚੀਨੈ, ਲੰਪਟ ਹੈ ਬਾਜ਼ਾਰੀ। ਅੰਤਰ ਬਿਖ ਬਾਹਰ ਨਿਪਰਾਤੀ, ਤਾ ਜਮ ਕਰੇ ਖੁਆਰੀ। ਚੇਲੇ ਬਣਾਉਂਦਾ, ਗੁਰੂ ਦੇ ਸ਼ਬਦ ਨੂੰ ਨਹੀਂ ਪਛਾਣਦਾ, ਕਾਮ ਵਾਸ਼ਨਾ 'ਚ ਗਰਸਿਆ, ਮਨਮੁਖ ਦੇ ਅੰਦਰ ਬਸ ਇਹੀ ਜ਼ਹਿਰ ਬਣਿਆ ਰਹਿੰਦਾ, ਖੁਆਰ ਹੁੰਦਾ ਰਹਿੰਦਾ। ਸੋ ਸੰਨਿਆਸੀ ਜੋ ਸਤਿਗੁਰ ਸੇਵੈ, ਵਿੱਚੋਂ ਆਪ ਗਵਾਏ। ਸਾਧਨ ਭੋਜਨ ਕੀ ਆਸ ਨਾ ਕਰੀ, ਅਚਿੰਤ ਮਿਲੈ ਸੋ ਪਾਏ। ਅਸਲ ਸੰਨਿਆਸੀ ਉਹ ਹੈ ਭਾਈ ਜੋ ਗੁਰੂ ਦੀ ਦੱਸੀ ਸੇਵਾ ਕਰਦਾ, ਆਪਣਾ ਆਪ ਅੰਦਰੋਂ ਮੁਕਾਉਂਦਾ, ਲੋਕਾਂ ਪਾਸੇ ਕੱਪੜੇ ਤੇ ਭੋਜਨ ਦੀ ਆਸ ਬਣਾਈ ਨਹੀਂ ਰੱਖਦਾ, ਸਹਿ ਸੁਭਾਇ ਜੋ ਮਿਲੇ ਉਹੀ ਖਾਂਦਾ। ਬਕੈ ਨ ਬੋਲੇ ਖਿਮਾ ਤਨ ਸੰਗਰੈ, ਤਾਮਸ ਨਾਮ ਜਲਾਏ। ਤਨ ਗਿਰਹੀ ਸੰਨਿਆਸੀ ਜੋਗੀ, ਜੇ ਹਰ ਚਰਨੀ ਚਿਤ ਲਾਏ। ਬਹੁਤਾ ਵੱਧ ਘੱਟ ਬੋਲ ਨਹੀਂ ਬੋਲਦਾ, ਦੂਜਿਆਂ ਦੀ ਵਧੀਕੀ ਨੂੰ ਸੁਧਾਰਨ ਦਾ ਸੁਭਾਅ, ਧਨ ਆਪਣੇ ਅੰਦਰ ਇਕੱਠਾ ਕਰਦਾ। ਜਿਹੜਾ ਮਨੁੱਖ ਸਦਾ ਪਰਮਾਤਮਾ ਚਰਨਾਂ ਚਿੱਤ ਜੋੜੀ ਰੱਖਦਾ ਭਾਈ, ਉਹੀ ਭਾਗਾਂ ਵਾਲਾ, ਉਹੀ ਚੰਗਾ ਗ੍ਰਸਤੀ, ਉਹੀ ਚੰਗਾ ਸੰਨਿਆਸੀ ਹੈ।
ਆਸ ਨਿਰਾਸ ਰਹੈ ਸੰਨਿਆਸੀ, ਏਕ ਸਿਉ ਲਿਵ ਲਾਏ। ਹਰਸ ਪੀਵੈ ਤਾਂ ਸ਼ਾਂਤ ਆਵੈ, ਨਿਜ ਕਰ ਤਾੜੀ ਲਾਏ। ਅਸਲ ਸੰਨਿਆਸੀ ਉਹ ਹੈ ਜੋ ਮਾਇਕ ਆਸਾਂ ਵੱਲੋਂ ਨਿਰਾਸ਼ ਰਹਿੰਦਾ ਹੈ, ਪ੍ਰਭੂ ਚਰਨਾਂ ਸੁਰਤ ਜੋੜੀ ਰੱਖਦਾ ਹੈ। ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਰਸ ਪੀਂਦਾ ਹੈ, ਅੰਤਰਾਤਮੇ ਪ੍ਰਭੂ ਚਰਨਾਂ 'ਚ ਜੁੜਦਾ ਹੈ। ਮਨੁਆ ਨਾ ਡੋਲੈ ਗੁਰਮੁਖ ਬੂਝੈ, ਤਾਵਤ ਵਰਜ ਰਹਾਇ। ਗਰੇ ਸ਼ਰੀਰ ਗੁਰਮਤੀ ਖੋਜੇ, ਨਾਮ ਪਦਾਰਥ ਪਾਏ। ਫਿਰ ਉਹ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਸਹੀ ਜੀਵਨ ਰਾਹ ਸਮਝਦਾ ਹੈ, ਮਾਇਆ ਤ੍ਰਿਸ਼ਨਾ 'ਚ ਡੋਲਦਾ ਨਹੀਂ, ਗੁਰੂ ਦੀ ਸਿੱਖਿਆ ਲੈ ਕੇ ਜੰਗਮ ਭਾਲਣ ਦੀ ਥਾਂ ਸਰੀਰ ਘਰ ਨੂੰ ਖੋਜਦਾ ਹੈ। ਬ੍ਰਹਮਾ ਵਿਸ਼ਨ ਮਹੇਸ਼ ਸ੍ਰੇਸ਼ਟ ਨਾਮ ਰਤੇ ਵਿਚਾਰੀ। ਖਾਣੀ ਬਾਣੀ ਗਗਨ ਪਤਾਲੀ ਜਨਤਾ ਜੋ ਤੁਮਾਰੀ। ਬ੍ਰਹਮਾ ਹੋਵੇ, ਵਿਸ਼ਨੂੰ ਹੋਵੇ, ਸ਼ਿਵ ਹੋਵੇ, ਉਹ ਸਭ ਤੋਂ ਉੱਤਮ ਹਨ ਜੋ ਪ੍ਰਭੂ ਦੇ ਨਾਮ 'ਚ ਭਾਈ ਰੰਗੇ ਨੇ। ਹੇ ਪ੍ਰਭੂ, ਭਾਵੇਂ ਚੌਹਾਂ ਖਾਣੀਆਂ ਦੇ ਵਿੱਚ ਤੇ ਉਹਨਾਂ ਦੀਆਂ ਬੋਲੀਆਂ 'ਚ, ਪਤਾਲਾਂ ਸਭ ਵਿੱਚ ਤੇਰੀ ਜੋਤ ਹੈ, ਪਰ ਜਿਹੜਾ ਜਪਦੇ ਨੇ ਉਹੀ ਚੰਗੇ ਨੇ। ਸਭ ਸੁਖ ਮੁਕਤ ਨਾਮ ਤੁਨ ਬਾਣੀ, ਸਚ ਨਾਮ ਉਰ ਧਾਰੀ। ਨਾਨਕ ਬਿਨ ਨਾਹੀ ਛੂਟਸ, ਨਾਨਕ ਸਾਚੀ ਤਰ ਤੂੰ ਤਾਰੀ। ਪਰ ਜਿਨ੍ਹਾਂ ਨੇ ਤੇਰਾ ਨਾਮ ਥਿਰ ਨਾਲ ਆਪਣਾ ਆਪਣੇ ਹਿਰਦੇ 'ਚ ਟਿਕਾਇਆ ਹੈ, ਉਹਨਾਂ ਦੀ ਸੁਰਤ ਤੇਰੇ ਚਰਨਾਂ ਜੁੜੀ। ਇਸ ਲਈ ਹੇ ਨਾਨਕ, ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਜੀਵ ਮਾਇਆ ਤੋਂ ਬਚ ਨਹੀਂ ਸਕਦਾ। ਮਾਰੂ ਮਹਿਲਾ ਪਹਿਲਾ। ਮਾਤ ਪਿਤਾ ਸੰਜੋਗ ਉਪਾਏ, ਰਕਤ ਬਿੰਦ ਮਿਲ ਪਿੰਡ ਕਰੇ। ਅੰਤਰ ਗਰਭ ਉਰਦ ਲਿਵ ਲਾਗੀ, ਸੋ ਪ੍ਰਭ ਸਾਰੇ ਦਾਤ ਕਰੇ। ਮਾਂ ਤੇ ਪਿਓ ਦੇ ਸਰੀਰਕ ਸੰਜੋਗ ਦੇ ਰਾਹੀਂ ਪਰਮਾਤਮਾ ਜੀਵ ਪੈਦਾ ਕਰਦਾ। ਤੇ ਮਹਾਰਾਜ ਕਹਿਣ ਲੱਗੇ, ਮਾਂ ਦੇ ਪੇਟ 'ਚ ਉਲਟੇ ਪਏ ਹੋਏ ਦੀ ਲਗਨ ਪ੍ਰਭੂ ਚਰਨਾਂ 'ਚ ਲੱਗੀ ਰਹਿੰਦੀ ਹੈ, ਬਚਿਆ ਰਹਿੰਦਾ। ਸੰਸਾਰ ਭਵਜਲ ਕਿਉ ਤਰੈ, ਗੁਰਮੁਖ ਨਾਮ ਨਿਰੰਜਨ ਪਾਈਐ, ਅਫਰਿਓ ਪਾਰ ਅਫਾਰ ਟਰੈ। ਰਹਾਉ। ਪਰਮਾਤਮਾ ਦੇ ਨਾਮ ਤੋਂ ਬਿਨਾਂ ਭਾਈ ਸੰਸਾਰ ਸਾਗਰ ਪਾਰ ਨਹੀਂ ਹੋਇਆ ਜਾ ਸਕਦਾ, ਕਿਉਂਕਿ ਜੀਵ ਮਾਇਆ ਇਹਨਾਂ ਦੇ ਹੰਕਾਰ ਨਾਲ ਆਫਰਿਆ ਰਹਿੰਦਾ ਹੈ। ਰਹਾਉ। ਤੇ ਗੁਣ ਵਿਸਰ ਗਏ ਅਪਰਾਧੀ, ਮੈਂ ਬਉਰਾ ਕਿਆ ਕਰੂੰ ਹਰੇ। ਤੂੰ ਦਾਤਾ ਦਿਆਲ ਸਭੈ ਸਿਰ, ਐ ਨਿਸ ਦਾਤ ਸਮਾਰ ਕਰੇ। ਹੇ ਹਰੀ, ਮੈਨੂੰ ਗੁਨਾਹਗਾਰ ਨੂੰ ਤੇਰੇ ਉਹ ਉਪਕਾਰ ਭੁੱਲ ਗਏ ਨੇ, ਮੈਂ ਮਾਇਆ ਦੇ ਮੋਹ ਝੱਲਾ ਹੋ ਗਿਆ ਵਾਂ। ਤੂੰ ਦਇਆ ਦਾ ਸੋਮਾ ਹੈ, ਹਰੇਕ ਜੀਵ ਦੇ ਸਿਰ ਤੇ ਹੱਥ ਰੱਖਣਾ, ਪ੍ਰਭੂ ਤੁਸੀਂ ਮਿਹਰ ਕਰ ਦਿਓ। ਚਾਰ ਪਦਾਰਥ ਲੈ ਜਗ ਜਨਮਿਆ, ਸ਼ਿਵ ਸ਼ਕਤੀ ਕਰ ਵਾਸ ਤਰੇ। ਲਾਗੀ ਭੂਖ ਮਾਇਆ ਮਗ ਜੋ ਹੈ, ਮੁਕਤ ਪਦਾਰਥ ਮੋ ਖਰੇ। ਜੀ ਪਰਮਾਤਮਾ ਪਾਸੋਂ ਚਾਰ ਹੀ ਪਦਾਰਥ ਲੈ ਕੇ ਜਗਤ ਵਿੱਚ ਜੰਮਿਆ, ਫਿਰ ਵੀ ਪ੍ਰਭੂ ਦੀ ਬਖਸ਼ਿਸ਼ ਭੁਲਾ ਕੇ ਪਰਮਾਤਮਾ ਦੀ ਕੀਤੀ ਮਾਇਆ ਪੈਦਾ, ਪਰਮਾਤਮਾ ਦੀ ਪੈਦਾ ਕੀਤੀ ਮਾਇਆ ਚਿੱਤ ਜੋੜ ਕੇ ਬੈਠਾ ਹੈ। ਬਸ ਇਹਨੂੰ ਮਾਇਆ ਦੀ ਭੁੱਖ ਹੀ ਲੱਗੀ ਰਹਿੰਦੀ ਹੈ।
ਕਰਨ ਭਲਾ ਕਰੇ ਨਹੀਂ ਪਾਵੈ, ਇਤ ਉਤ ਢੂੰਡਤ ਥਾਕ ਪਰੇ। ਕਾਮ ਕ੍ਰੋਧ ਹੰਕਾਰ ਵਿਆਪੇ, ਕੂੜ ਕੁਟੰਬ ਸਿਉ ਪ੍ਰੀਤ ਕਰੇ। ਬਸ ਸਾਰੀ ਉਮਰ ਮਾਇਆ ਦੀ ਖਾਤਰ ਲਈ ਤਰਲੇ ਲੈਂਦਾ ਰਹਿੰਦਾ, ਹਰ ਪਾਸੇ ਮਾਇਆ ਦੀ ਢੂੰਡ ਭਾਲ ਹੀ ਕਰਦਾ ਥੱਕ ਜਾਂਦਾ। ਕਾਮ 'ਚ, ਕ੍ਰੋਧ 'ਚ, ਹੰਕਾਰ 'ਚ ਨੱਪਿਆ ਹੋਇਆ ਜੀ ਨਾਸ਼ਵੰਤ ਪਦਾਰਥ ਨਾਲ ਹੀ ਪ੍ਰੀਤ ਕਰਦਾ ਰਹਿੰਦਾ। ਖਾਵੈ ਭੋਗੈ ਸੁਣ ਸੁਣ ਦੇਖੈ, ਪਹਿਰ ਦਿਖਾਵੈ ਕਾਲ ਕਰੇ। ਬਿਨ ਗੁਰ ਸ਼ਬਦ ਨਾ ਆਪ ਪਛਾਣੈ, ਬਿਨ ਹਰ ਨਾਮ ਨਾ ਕਾਲ ਟਰੇ। ਬਸ ਦੁਨੀਆ ਚੰਗੇ ਚੰਗੇ ਪਦਾਰਥ ਖਾਂਦਾ, ਵਿਸ਼ੇ ਭੋਗਦਾ, ਬਸ ਇਸੇ ਤਰ੍ਹਾਂ ਹੀ ਇਹਨੂੰ ਮੌਤ ਆ ਸਹੇੜਦੀ ਹੈ। ਗੁਰੂ ਸ਼ਬਦ ਨੂੰ ਪਛਾਣਨ ਤੋਂ ਬਿਨਾਂ ਆਪਣੇ ਆਪ ਨੂੰ ਨਹੀਂ ਪਛਾਣ ਸਕਦਾ। ਜੇਤਾ ਮੋਹ ਹਉਮੈ ਕਰ ਭੂਲੇ, ਮੇਰੀ ਮੇਰੀ ਕਰਤੇ ਛੀਨ ਖਰੇ। ਤਨ ਤਨ ਬਿਨਸੈ ਸਹਿਜੈ ਸਹਸਾ, ਫਿਰ ਪਛੁਤਾਵੈ ਮੁਖ ਤੂਰ ਪਰੇ। ਜਿਤਨਾ ਹੀ ਮੋਹ ਤੇ ਹਉਮੈ ਕਰਕੇ ਜੀਵ ਸਹੀ ਜੀਵਨ ਰਾਹ ਤੋਂ ਭੁੱਲਦਾ, ਉਤਨਾ ਹੀ ਵਧੀਕ ਮਾਇਆ ਦੇ ਵਿੱਚ ਲੱਗਿਆ ਰਹਿੰਦਾ। ਆਖਰ ਇਹ ਸਰੀਰ, ਇਹ ਧਨ, ਇਹ ਸਹਿਸੀ 'ਚ ਹੀ ਨਾਸ ਹੋ ਜਾਂਦਾ, ਫਿਰ ਜੀ ਪਛਤਾਉਂਦਾ ਰਹਿੰਦਾ। ਬਿਰਧ ਭਇਆ ਜੋਬਨ ਤਨ ਖਿਸਿਆ, ਕਫ ਕੰਠ ਵਿਰੋਧੋ ਨੈਣੋ ਨੀਰ ਟਰੇ। ਚਰਨ ਰਹੇ ਕਰ ਕੰਪਨ ਲਾਗੇ, ਸਾਕਤ ਰਾਮ ਨਾ ਹਿਰਦੈ ਹਰੇ। ਮਨਮੁਖ ਬੁੱਢਾ ਹੋ ਜਾਂਦਾ, ਜਵਾਨੀ ਖਿਸਕ ਜਾਂਦੀ ਏ, ਸਰੀਰ ਕਮਜ਼ੋਰ ਹੋ ਜਾਂਦਾ, ਪੈਰ ਤੁਰਨੋਂ ਰਹਿ ਜਾਂਦੇ ਨੇ, ਹੱਥ ਕੰਬਣ ਲੱਗ ਪੈਂਦੇ ਨੇ, ਪ੍ਰਭੂ ਨੂੰ ਧਿਆਉਂਦਾ ਨਹੀਂ। ਸੁਰਤ ਗਈ ਕਾਲੀ ਹੂੰ ਧੌਲੇ, ਕਿਸੇ ਨਾ ਪਾਵੈ ਰਹਿਓ ਕਰੇ। ਬਿਸਰਤ ਨਾਮ ਐਸੇ ਦੋਖ ਲਾਗੈ, ਜਮਾਰ ਸਮਾਰੇ ਨਰਕ ਖਰੇ। ਸਤਿਗੁਰੂ ਕਹਿਣ ਲੱਗੇ ਬੁੱਢਾ ਹੋ ਜਾਣ ਤੇ ਅਕਲ ਟਿਕਾਣੇ ਨਹੀਂ ਰਹਿੰਦੀ, ਕੇਸ ਕਾਲੇ ਤੋਂ ਚਿੱਟੇ ਹੋ ਜਾਂਦੇ ਨੇ, ਫਿਰ ਵੀ ਪ੍ਰਭੂ ਦੇ ਨਾਮ ਨੂੰ ਇਹ ਭੁਲਾਈ ਰੱਖਦਾ। ਪੂਰਬ ਜਨਮ ਕੋ ਲੇਖ ਨਾ ਮਿਟਈ, ਜਨਮ ਮਰੈ ਕਾ ਕੋ ਦੋਸ਼ ਤਰੇ। ਬਿਨ ਗੁਰ ਬਾਦ ਜੀਵਨ ਹੋਰ ਮਰਨਾ, ਬਿਨ ਗੁਰ ਸ਼ਬਦੈ ਜਨਮ ਜਰੇ। ਪਰ ਜੀਵ ਦੇ ਵੱਸ ਦੀ ਗੱਲ ਨਹੀਂ, ਪੂਰਬਲੇ ਜਨਮਾਂ ਦੇ ਕੀਤੇ ਕਰਮਾਂ ਦੇ ਸੰਸਕਾਰ ਦਾ ਲੇਖਾ ਨਹੀਂ ਮਿਟਦਾ, ਕਿਸ ਨੂੰ ਦੋਸ਼ ਦੇਵੇ। ਅਸਲ ਗੱਲ ਇਹ ਹੈ, ਗੁਰੂ ਦੀ ਸ਼ਰਨ ਤੋਂ ਬਿਨਾਂ ਜ਼ਿੰਦਗੀ ਵਿਅਰਥ ਜਾਂਦੀ ਹੈ। ਖੁਸ਼ੀ ਖੁਆਰ ਭਏ ਰਸ ਭੋਗਨ, ਫੋਕਟ ਕਰਮ ਵਿਕਾਰ ਕਰੇ। ਨਾਮ ਵਿਸਾਰ ਲੋਭ ਮੂਲ ਖੋਇਓ, ਸਿਰ ਧਰਮ ਰਾਇ ਕਾ ਡੰਡ ਪਰੇ। ਜੀਵ ਦੁਨੀਆ ਦੀਆਂ ਖੁਆਇਸ਼ਾਂ ਮਾਣਨ ਚ, ਰਸ ਭੋਗਣ ਚ ਹੀ ਲੰਘ ਗਿਆ ਤੇ ਪਰਮਾਤਮਾ ਦਾ ਨਾਮ ਭੁਲਾ ਕੇ ਲੋਭ ਚ ਫਸ ਕੇ ਮੂਲ ਵੀ ਗਵਾ ਲੈਂਦਾ। ਗੁਰਮੁਖ ਰਾਮ ਨਾਮ ਗੁਣ ਗਾਵੈ, ਜਾ ਕੋ ਹਰ ਪ੍ਰਭ ਨਦਰ ਕਰੇ। ਤੇ ਨਿਰਮਲ ਪੁਰਖ ਅਪਰੰਪਰ ਪੂਰੇ, ਤੇ ਜਗ ਮੈਂ ਗੁਰ ਗੋਬਿੰਦ ਹਰੇ। ਤੇ ਗੁਰੂ ਸ਼ਰਨ ਪੈਣ ਵਾਲੇ ਮਨੁੱਖ ਪਰਮਾਤਮਾ ਦੇ ਨਾਮ ਦੇ ਗੁਣ ਗਾਉਂਦੇ ਨੇ, ਜਿਨ੍ਹਾਂ ਤੇ ਹਰਿ ਪ੍ਰਭੂ ਮਿਹਰ ਦੀ ਨਿਗਾਹ ਕਰਦਾ। ਉਹ ਜਗਤ ਵਿੱਚ ਵਿਆਪਕ ਪ੍ਰਭੂ ਨੂੰ ਜਪ ਕੇ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਨੇ। ਹਰ ਸਿਮਰੋ ਗੁਰ ਬਚਨ ਸਮਾਰੋ, ਸੰਗਤ ਹਰ ਜਨ ਭਾਉ ਕਰੇ। ਹਰ ਜਨ ਗੁਰ ਪ੍ਰਧਾਨ ਦੁਆਰੈ, ਨਾਨਕ ਤਿਨ ਜਨ ਕੀ ਰੇਨ ਹਰੇ। ਸੰਤ ਜਨਾਂ ਦੀ ਸੰਗਤ 'ਚ ਪ੍ਰੇਮ ਜੋੜ ਕੇ ਪਰਮਾਤਮਾ ਦਾ ਨਾਮ ਸਿਮਰੋ। ਗੁਰੂ ਦੇ ਬਚਨ ਹਿਰਦੇ ਸੰਭਾਲ ਕੇ ਰੱਖੋ। ਪਰਮਾਤਮਾ ਦਰ ਤੇ ਗੁਰੂ ਦਾ ਬਚਨ ਹੀ ਆਦਰ ਪਾਉਂਦਾ ਹੈ। ਸੰਤ ਜਨਾਂ ਦੀ ਸੰਗਤ ਹੀ ਕਬੂਲ ਪੈਂਦੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਕਾਫੀ ਮਹਿਲਾ ਪਹਿਲਾ ਘਰ ਦੂਜਾ। ਆਵੋ ਵੰਜੋ ਡੁੰਮਣੀ ਕੀਤੀ ਮਿੱਤਰ ਕਰਿਓ, ਸਾਤਨ ਟੋਈ ਨਾ ਲਹੈ ਵਾਢੀ ਕਿਉ ਤੀਰਿਓ। ਹੇ ਪ੍ਰੀਤਮ ਪ੍ਰਭੂ, ਤੇਤੋਂ ਵਿਛੜ ਕੇ ਮੈਂ ਡੱਡੋ ਲਿੱਕੀ ਹੋਈ ਹਾਂ, ਜਨਮਾਂ ਦੇ ਗੇੜ 'ਚ ਭਟਕਦੀ ਫਿਰਦੀ ਹਾਂ, ਪਰ ਜਦੋਂ ਤੱਕ ਤੇਤੋਂ ਵਿਛੜੀ ਹੋਈ ਸਾਂ ਮੈਨੂੰ ਤਰਵਾਸ ਕਿਵੇਂ ਆਵੇ। ਮੈਂਡਾ ਮਨ ਰਤਾ ਆਪਨੜੇ ਪਿਰ ਨਾਲ, ਹਉ ਕੌਲ ਕੁਮਾਈ ਖੰਨੀਐ ਕੀਤੀ, ਇਕ ਪੋਰੀ ਨਦਰ ਨਿਹਾਲ। ਰਹਾਉ। ਹੇ ਮੇਰੇ ਪ੍ਰੀਤਮ ਪ੍ਰਭੂ, ਮੇਰਾ ਮਨ ਆਪਣੇ ਪਿਆਰੇ ਪਤੀ ਨਾਲ ਰੰਗਿਆ ਗਿਆ, ਮੈਂ ਤੇਥੋਂ ਵਾਰਨੇ ਜਾਨੀ ਹਾਂ, ਕੁਰਬਾਨ ਜਾਨੀ ਹਾਂ। ਰਹਾਉ। ਪਈਅੜੈ ਡੁਹਾਗਣੀ ਸਰੋੜੈ ਕਿਉ ਜਾਉ, ਮੈਂ ਗਲ ਔਗਣ ਮੁਠੜੀ ਬਿਨ ਪਿਰ ਝੂਰ ਮਰਾਉ। ਇਸ ਸੰਸਾਰ ਪੇਕੇ ਘਰ ਵਿੱਚ ਮੈਂ ਸਾਰੀ ਉਮਰ ਪ੍ਰਭੂ ਪਤੀ ਤੋਂ ਵਿਛੜੀ ਰਹੀ ਸਾਂ, ਮੈਂ ਪਤੀ ਪ੍ਰਭੂ ਦੇ ਦੇਸ਼ ਕਿਵੇਂ ਪਹੁੰਚ ਸਕਦੀ ਹਾਂ? ਪ੍ਰਭੂ ਤੋਂ ਵਿਛੋੜੇ ਦੇ ਕਾਰਨ ਔਗਣ ਮੇਰੇ ਗਲ ਤੱਕ ਪਹੁੰਚ ਗਏ ਨੇ। ਪਈਅੜੈ ਪਿਰ ਸਮਲਾ ਸਰੋੜੈ ਕਰਵਾਸ, ਸੁਖ ਸੰਬੰਧ ਸੁਹਾਗਣੀ ਪਿਰ ਪਾਇਆ ਗੁਣਤਾਸ। ਜੇ ਮੈਂ ਸੰਸਾਰ ਪੇਕੇ ਘਰ 'ਚ ਪਤੀ ਪ੍ਰਭੂ ਨੂੰ ਆਪਣੇ ਹਿਰਦੇ ਸੰਭਾਲ ਰੱਖਾਂ ਤਾਂ ਪਤੀ ਪ੍ਰਭੂ ਦੇਸ਼ ਮੈਨੂੰ ਉਸਦੇ ਚਰਨਾਂ ਵਿੱਚ ਥਾਂ ਮਿਲ ਜਾਏ। ਉਹ ਭਾਗਾਂ ਵਾਲੀਆਂ ਨੇ ਭਾਈ ਜੋ ਪ੍ਰਭੂ ਦੇ ਨਾਲ ਆਪਣੇ ਜੀਵਨ ਨੂੰ ਗੁਜ਼ਾਰਦੀਆਂ ਨੇ। ਲੇਫ ਨਿਹਾਲੀ ਪਟ ਕੀ ਕਾਪੜ ਅੰਗ ਬਣਾਏ, ਪਿਰ ਮੁੱਤੀ ਡੋਹਾਗਣੀ ਤਿਨ ਦੁਖੀ ਰਹਿਣ ਵਿਹਾਏ। ਪਤੀ ਪ੍ਰਭੂ ਨੂੰ ਭੁੱਲੀਆਂ ਜੀਵ ਇਸਤਰੀ ਜੇ ਰੇਸ਼ਮ ਦਾ ਲੇਫ ਲੈਣ, ਰੇਸ਼ਮ ਦੀ ਤੁਲਾਈ ਲੈਣ, ਇਹ ਸਭ ਕੁਛ ਵਰਤਣ ਤਾਂ ਵੀ ਉਹ ਡੁਹਾਗਣੀਆਂ ਨੇ, ਤਾਂ ਵੀ ਉਹਨਾਂ ਦੀ ਜੀਵਨ ਰਾਹ ਦੁੱਖਾਂ 'ਚ ਹੀ ਲੰਘਦੀ ਹੈ। ਕੀਤੀ ਚੱਖੋਂ ਸਾਡੜੇ ਕੀਤੀ ਵੇਸ ਕਰਿਓ, ਪਿਰ ਬਿਨ ਜੋਬਨ ਬਾਦ ਗਇਮ ਵਾਢੀ ਚੁਰੇਂਦੀ ਚੁਰਿਓ। ਜੇ ਮੈਂ ਅਨੇਕਾਂ ਹੀ ਸਵਾਦਲੇ ਖਾਣੇ ਖਾਂਦੀ ਰਹਾਂ, ਅਨੇਕਾਂ ਹੀ ਸੋਹਣੇ ਪਹਿਰਾਵੇ ਕਰਦੀ ਰਹਾਂ, ਫਿਰ ਵੀ ਪਤੀ ਪ੍ਰਭੂ ਤੋਂ ਵਿਛੜ ਕੇ ਮੇਰੀ ਜਵਾਨੀ ਵਿਅਰਥ ਹੀ ਜਾ ਰਹੀ ਹੈ। ਸੱਚੇ ਸੰਦਾ ਸਦੜਾ ਸੁਣੀਐ ਗੁਰ ਵਿਚਾਰ, ਸੱਚੇ ਸੱਚਾ ਬਹਿਣਾ ਨਦਰੀ ਨਦਰ ਪਿਆਰ। ਜੇ ਸਦਾ ਥਿਰ ਪ੍ਰਭੂ ਦਾ ਪਿਆਰ ਸੁਨੇਹਾ ਸਤਿਗੁਰੂ ਦੀ ਬਾਣੀ ਦੀ ਵਿਚਾਰ ਦੇ ਰਾਹੀਂ ਸੁਣੀਏ ਤਾਂ ਸਦਾ ਥਿਰ ਪ੍ਰਭੂ ਦਾ ਸਦਾ ਲਈ ਸਾਥ ਮਿਲ ਜਾਂਦਾ।
ਗਿਆਨੀ ਅੰਜਨ ਸੱਚ ਕਾ ਦੇਖੈ ਦੇਖਣ ਹਾਰ, ਗੁਰਮੁਖ ਬੂਝੈ ਜਾਣੀਐ ਹਉਮੈ ਗਰਭ ਨਿਵਾਰ। ਪਰਮਾਤਮਾ ਨਾਲ ਜਾਣ ਪਛਾਣ ਪਾਉਣ ਵਾਲਾ ਸਦਾ ਥਿਰ ਪ੍ਰਭੂ ਦੇ ਨਾਮ ਦਾ ਸੁਰਮਾ ਵਰਤਦਾ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਇਸ ਭੇਤ ਨੂੰ ਸਮਝ ਲੈਂਦਾ, ਉਸ ਦਾ ਹੰਕਾਰ ਮੁੱਕ ਜਾਂਦਾ ਹੈ। ਤੋ ਪਾਵਨ ਤੋ ਜੇਹੀਆ ਮੂੰ ਜੇਹੀਆ ਕੀਤੀਆ, ਨਾਨਕ ਨਾਹ ਨਾ ਵਿਛੁੜੈ ਤਿਨ ਸੱਚੈ ਰਤੜੀਆ। ਹੇ ਪਤੀ ਪ੍ਰਭੂ, ਜਿਹੜੀਆਂ ਜੀਵ ਇਸਤਰੀਆਂ ਤੈਨੂੰ ਚੰਗੀਆਂ ਲੱਗਦੀਆਂ ਨੇ, ਉਹ ਤੇਰੇ ਵਰਗੀਆਂ ਹੋ ਜਾਂਦੀਆਂ ਨੇ। ਹੇ ਨਾਨਕ, ਜਿਹੜੀ ਜੀਵ ਇਸਤਰੀਆਂ ਸਦਾ ਥਿਰ ਪ੍ਰਭੂ ਦੇ ਪਿਆਰ 'ਚ ਰੰਗੀਆਂ ਰਹਿੰਦੀਆਂ ਨੇ, ਉਹਨਾਂ ਦੇ ਹਿਰਦੇ 'ਚ ਪਤੀ ਪ੍ਰਭੂ ਕਦੇ ਨਹੀਂ ਵਿਛੜਦਾ। ਮਾਰੂ ਮਹਿਲਾ ਪਹਿਲਾ। ਨਾ ਭੈਣਾਂ ਭਰਜਾਈਆਂ ਨਾ ਸੇ ਸੱਸੁੜੀਆਂ, ਸੱਚਾ ਸਾਕ ਨਾ ਟੁੱਟੀ ਗੁਰ ਮੇਲੇ ਸਈਆ। ਨਾ ਭੈਣਾਂ ਨਾ ਭਰਜਾਈਆਂ ਨਾ ਸੱਸਾਂ, ਕਿਸੇ ਦਾ ਵੀ ਉਹ ਜਿਹਾ ਸਾਕ ਨਹੀਂ ਜੋ ਸਤਸੰਗੀਆਂ ਦਾ ਹੈ। ਸਤਸੰਗੀ ਸਹੇਲੀਆਂ ਨਾਲ ਮਿਲਾਉਂਦਾ ਹੈ, ਗੁਰੂ ਹੀ ਸਤਸੰਗੀਆਂ ਦੇ ਨਾਲ ਜੋੜਦਾ ਹੈ। ਬਲਿਹਾਰੀ ਗੁਰ ਆਪਣੇ ਸਦ ਬਲਿਹਾਰੈ ਜਾਉ, ਗੁਰ ਬਿਨ ਏਤਾ ਪਉ ਥੱਕੀ, ਗੁਰ ਪਿਰ ਮੇਲਮ ਦਿੱਤਮ ਮਿਲਾਏ ਰਹਾਉ। ਮੈਂ ਆਪਣੇ ਗੁਰੂ ਤੋਂ ਕੁਰਬਾਨ ਹਾਂ, ਸਦਾ ਕੁਰਬਾਨ ਜਾਨੀ। ਗੁਰੂ ਦੇ ਮਿਲਾਪ ਤੋਂ ਬਿਨਾਂ ਮੈਂ ਭੌਂਕ ਭੌਂਕ ਕੇ ਬਹੁਤ ਥੱਕ ਗਈ ਹਾਂ। ਰਹਾਉ। ਫੁੱਫੀ ਨਾਨੀ ਮਾਸੀਆਂ ਦੇਰ ਜਠਾਨੜੀਆਂ, ਆਵਨ ਵੰਜਨ ਨਾ ਰਹਿਣ ਪੂਰ ਪਰੇ ਪਈਆਂ। ਫੁੱਫੀਆਂ, ਨਾਨੀਆਂ, ਮਾਸੀਆਂ, ਦਰਾਣੀਆਂ, ਜਠਾਣੀਆਂ, ਇਹ ਸਭ ਸੰਸਾਰ ਚ ਆਉਂਦੀਆਂ ਨੇ ਤੇ ਚਲੀਆਂ ਜਾਂਦੀਆਂ ਨੇ। ਮਾਮੇ ਤੇ ਮਾਮਾਣੀਆਂ ਭਾਇਰ ਬਾਪ ਨਾ ਮਾਉ, ਸਾਥ ਲੱਡੇ ਤਿਨ ਨਾਠੀਆਂ ਭੀੜ ਕਣੀ ਦਰਿਆ। ਮਾਮੇ, ਮਾਮੀਆਂ, ਭਰਾ, ਪਿਓ, ਮਾਂ, ਕਿਸੇ ਨਾਲ ਵੀ ਸੱਚਾ ਸਾਕ ਨਹੀਂ। ਇਹ ਵੀ ਪ੍ਰਾਹੁਣਿਆਂ ਵਾਂਗ ਨੇ, ਇਹਨਾਂ ਪ੍ਰਾਹੁਣਿਆਂ ਦੇ ਕਾਫਲੇ ਤੇ ਲੱਦ ਚੱਲੇ ਨੇ, ਭਾਵ ਕਿਤੋਂ ਸਾਰਿਆਂ ਨੇ ਇੱਕ ਦਿਨ ਤੁਰ ਪੈਣਾ। ਸਾਚੋ ਰੰਗ ਰੰਗਾਵਲੋ ਸਖੀ ਹਮਾਰੋ ਕੰਤ, ਸੱਚ ਵਿਛੋੜਾ ਨਾ ਥੀਐ ਸੋ ਰੰਗ ਰਵੰਤ। ਹੇ ਸਹੇਲਿਓ, ਸਾਡਾ ਖਸਮ ਪ੍ਰਭੂ ਹੀ ਥਿਰ ਰਹਿਣ ਵਾਲਾ ਤੇ ਪ੍ਰੇਮ ਰੰਗ 'ਚ ਰੰਗਿਆ ਰਹਿੰਦਾ। ਉਹ ਸਦਾ ਪ੍ਰਭੂ ਦੇ ਥਿਰ ਨਾਮ 'ਚ ਜੁੜਿਆ, ਉਸ ਨਾਲ ਵਿਛੋੜਾ ਨਹੀਂ ਹੁੰਦਾ। ਸਭੇ ਰੁੱਤੀ ਚੰਗੀਆਂ ਜਿਤ ਸੱਚੇ ਸਿਉਨੇ, ਸਾਤਨ ਕੰਤ ਪਛਾਣਿਆ ਸੁਖ ਸੁੱਤੀ ਨਿਸਡੇ। ਜੀਵ ਇਸਤਰੀਆਂ ਨੂੰ ਸਾਰੀਆਂ ਹੀ ਰੁੱਤਾਂ ਚੰਗੀਆਂ ਲੱਗਦੀਆਂ ਨੇ, ਜਿਸ ਰੁੱਤ ਵਿੱਚ ਸਦਾ ਥਿਰ ਪ੍ਰਭੂ ਨਾਲ ਜੀਵ ਇਸਤਰੀ ਦਾ ਪਿਆਰ ਬਣਦਾ ਹੈ। ਤੇ ਜਿਹੜੀ ਜੀਵ ਇਸਤਰੀ ਪ੍ਰਭੂ ਦੇ ਸਾਕ ਨੂੰ ਪਛਾਣ ਲੈਂਦੀ ਹੈ, ਉਹ ਆਨੰਦ ਚਿੱਤ ਹੋ ਜਾਂਦੀ ਹੈ।
ਪਤਨ ਕੂਕੇ ਪਾਤਣੀ ਵੰਜੋ ਤ੍ਰੁਕ ਵੇਲਾੜ, ਪਾਰ ਪਵੰਦੜੇ ਡਿਠ ਮੈਂ ਸਤਿਗੁਰ ਬੋਹਿਤ ਝਾੜ। ਸੰਸਾਰ ਦਰਿਆ ਦੇ ਪੱਤਨ ਉੱਤੇ ਖਲੋਤਾ ਗੁਰੂ ਮਲਾਹ ਜੀਵ ਰਾਈਆਂ ਨੂੰ ਪੁਕਾਰ ਪੁਕਾਰ ਕੇ ਕਹਿ ਰਿਹਾ ਹੈ ਕਿ ਪ੍ਰਭੂ ਨਾਮ ਦੇ ਜਹਾਜ਼ ਵਿੱਚ ਚੜੋ ਤੇ ਦੌੜ ਕੇ ਛਾਲ ਮਾਰ ਕੇ ਲੰਘ ਜਾਓ। ਸਤਿਗੁਰੂ ਜਹਾਜ਼ 'ਚ ਚੜ੍ਹ ਕੇ ਭਾਈ ਸੰਸਾਰ ਦਰਿਆ ਤੋਂ ਪਾਰ ਅਨੇਕਾਂ ਪ੍ਰਾਣੀ ਅੱਪੜ ਗਏ ਨੇ। ਹਿੱਕ ਨੀ ਲੱਦਿਆ ਹਿੱਕ ਲੱਦ ਗਏ ਹਿੱਕ ਭਾਰੇ ਪਰਨਾਲ, ਜਿਨੀ ਸੱਚ ਵਣਜਿਆ ਸੇ ਸੱਚੇ ਪ੍ਰਭ ਨਾਲ। ਸਤਿਗੁਰੂ ਦਾ ਹੋਕਾ ਸੁਣ ਕੇ ਅਨੇਕਾਂ ਜੀਵ ਤਰ ਗਏ, ਅਨੇਕਾਂ ਨੇ ਤਰ ਜਾਣਾ। ਜਿਨ੍ਹਾਂ ਨੇ ਗੁਰੂ ਦਾ ਉਪਦੇਸ਼ ਸੁਣ ਕੇ ਥਿਰ ਨਾਮ ਨਾਲ ਥਿਰ ਨਾਮ ਅੱਖਰ ਖਰੀਦਿਆ, ਪ੍ਰਭੂ ਚਰਨਾਂ 'ਚ ਲੀਨ ਰਹਿੰਦੇ ਨੇ। ਨਾ ਹਮ ਚੰਗੇ ਆਖੀਐ ਬੁਰਾ ਨਾ ਦਿਸੈ ਕੋਇ, ਨਾਨਕ ਹਉ ਮੈਂ ਮਾਰੀਐ ਸੱਚੇ ਜਿਹੜਾ ਸੋਏ। ਜਿਨ੍ਹਾਂ ਨੇ ਗੁਰੂ ਸ਼ਰਨ ਪੈ ਕੇ ਹਉਮੈ ਦੂਰ ਕੀਤੀ, ਉਹ ਭਾਗਾਂ ਵਾਲੇ ਬੰਦੇ। ਨਿਸ਼ਚਾ ਹੋ ਜਾਂਦਾ ਕਿ ਸਭ ਤੋਂ ਚੰਗੇ ਨਹੀਂ ਆਖੇ ਜਾ ਸਕਦੇ, ਸਭ ਤੋਂ ਹੋਰ ਵੀ ਚੰਗੇ ਨੇ। ਹੇ ਨਾਨਕ, ਪ੍ਰਭੂ ਚਰਨਾਂ ਟੇਕ ਕੇ ਇੱਕ ਮਿੱਕ ਹੋਣ ਵਾਸਤੇ ਹਉਮੈ ਦੂਰ ਕਰਨੀ ਚਾਹੀਦੀ ਹੈ। ਇਸ ਹਉਮੈ ਦੇ ਨਾਲ ਹੀ ਪ੍ਰਭੂ ਵਰਗਾ ਹੀ ਬਣ ਜਾਈਦਾ। ਮਾਰੂ ਮਹਿਲਾ ਪਹਿਲਾ। ਨਾ ਜਾਣਾ ਮੂਰਖ ਹੈ ਕੋਈ, ਨਾ ਜਾਣਾ ਸਿਆਣਾ, ਸਦਾ ਸਾਹਿਬ ਕੈ ਰੰਗ ਕੈ ਰੰਗੇਰਾ ਤਨ ਦੀ ਨਾਮ ਵਖਾਣਾ। ਮੈਂ ਨਹੀਂ ਸਮਝ ਸਕਦਾ ਕਿ ਜਿਹੜਾ ਬੰਦਾ ਪਰਮਾਤਮਾ ਦਾ ਨਾਮ ਸਿਮਰਦਾ ਮੂਰਖ ਕਿਵੇਂ ਹੋ ਸਕਦਾ। ਜਿਹੜਾ ਮਨੁੱਖ ਨਾਮ ਨਹੀਂ ਸਿਮਰਦਾ ਸਿਆਣਾ ਕਿਵੇਂ ਹੋ ਸਕਦਾ। ਅਸਲ ਸਿਆਣਪ ਨਾਮ ਸਿਮਰਨ ਵਿੱਚ ਹੈ, ਜਿਹੜਾ ਜਪਦਾ ਉਹੀ ਸਿਆਣਾ। ਬਾਬਾ ਮੂਰਖ ਹਾ ਨਾਵੈ ਬਲ ਜਾਓ, ਤੂੰ ਕਰਤਾ ਤੂੰ ਦਾਨਾ ਬਿਨਾ ਤੇਰੇ ਨਾਮ ਤਰਾ ਰਹਾ। ਹੇ ਪ੍ਰਭੂ, ਤੇਰੇ ਨਾਮ ਤੋਂ ਸਦਕੇ ਜਾਣਾ, ਤੇਰੇ ਨਾਮ ਤੋਂ ਕੁੰਝ ਕੇ ਮੈਂ ਮਤ ਹੀਣਾ, ਕਿਉਂਕਿ ਮੈਨੂੰ ਸਮਝ ਨਹੀਂ ਕਿ ਸੰਸਾਰ ਸਮੁੰਦਰ ਤੋਂ ਤੇਰੇ ਨਾਮ 'ਚ ਜੁੜ ਕੇ ਹੀ ਪਾਰ ਲੰਘ ਸਕੀਦਾ ਰਹਾ। ਮੂਰਖ ਸਿਆਣਾ ਏਕ ਹੈ ਏਕ ਜੋਤ ਦੁਇ ਨਾਮ, ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਮ। ਪਰ ਚਾਹੇ ਕੋਈ ਮੂਰਖ ਹੈ ਚਾਹੇ ਕੋਈ ਸਿਆਣਾ, ਹਰੇਕ ਵਿੱਚ ਇੱਕ ਪਰਮਾਤਮਾ ਦਾ ਹੀ ਵਾਸਾ ਹੈ। ਜਿਹੜਾ ਆਦਮੀ ਪਰਮਾਤਮਾ ਦਾ ਨਾਮ ਸਿਮਰਨ ਨਹੀਂ ਕਬੂਲਦਾ ਉਹ ਮਹਾ ਮੂਰਖ ਹੈ। ਗੁਰ ਦੁਆਰੈ ਨਾ ਪਾਈਐ ਬਿਨ ਸਤਿਗੁਰ ਪੱਲੇ ਨਾ ਪਾਏ, ਸਤਿਗੁਰ ਕੈ ਭਾਣੈ ਮਨ ਵਸੈ ਤੈ ਨਿਸਰਹਿ ਲਿਵ ਲਾਏ। ਭਾਈ ਪਰਮਾਤਮਾ ਦਾ ਨਾਮ ਗੁਰੂ ਦਰ ਤੋਂ ਮਿਲਦਾ ਹੈ। ਗੁਰੂ ਤੋਂ ਬਿਨਾਂ ਨਾਮ ਦੀ ਪ੍ਰਾਪਤੀ ਨਹੀਂ ਹੋ ਸਕਦੀ। ਗੁਰੂ ਦੇ ਹੁਕਮ 'ਚ ਤੁਰ ਕੇ ਹੀ ਮਨੁੱਖ ਦੇ ਮਨ 'ਚ ਨਾਮ ਵਸਦਾ ਹੈ, ਤਾਂ ਹੀ ਸੁਰਤ ਜੁੜਦੀ ਹੈ। ਰਾਜੰ ਰੰਗੰ ਰੂਪੰ ਮਾਲੰ ਜੋ ਬੰਤੇ ਜੁਆਰੀ, ਹੁਕਮੀ ਬਾਦੇ ਪਾਸੈ ਖੇਲੈ ਚੌਪੜ ਏਕਾ ਸਾਰੀ। ਜਿਹੜੇ ਬੰਦੇ ਰਾਜ ਰੰਗ ਤਮਾਸ਼ੇ ਰੂਪ ਮਾਲ ਤਨ ਜਵਾਨੀ ਸਿਰਫ ਇਹੀ ਵਿਹਾਰਦੇ ਰਹਿੰਦੇ ਨੇ, ਉਹਨਾਂ ਨੂੰ ਜੁਆਰੀ ਸਮਝੋ, ਪਰ ਉਹਨਾਂ ਦੇ ਵੀ ਕੀ ਵਸ, ਪ੍ਰਭੂ ਦੇ ਹੁਕਮ 'ਚ ਬੱਝੇ ਹੋਏ ਮਾਇਕ ਪਦਾਰਥਾਂ ਦੀ ਚੌਪੜ ਖੇਡਦੇ ਰਹਿੰਦੇ ਨੇ।
ਜਗ ਚਤੁਰ ਸਿਆਣਾ ਭਰਮ ਭੁਲਾਣਾ, ਨਾ ਪੰਡਿਤ ਪੜੈ ਗਾਵਾਰੀ। ਨਾ ਵਿਸਾਰੈ ਵੇਦ ਸਮਾਲੈ, ਬਿਖ ਭੂਲੇ ਲੇਖਾਰੀ। ਜਿਹੜਾ ਬੰਦਾ ਮਾਇਆ ਦੀ ਭਟਕਣਾ 'ਚ ਪੈ ਕੇ ਜੀਵਨ ਰਾਹ ਤੋਂ ਖੁੰਝਿਆ, ਉਹ ਜਗਤ ਵਿੱਚ ਚਾਤੁਰ ਤੇ ਸਿਆਣਾ ਮੰਨਿਆ ਜਾਂਦਾ ਹੈ ਦੁਨੀਆ ਦੀ ਨਜ਼ਰ 'ਚ। ਪਰ ਮਹਾਰਾਜ ਕਹਿਣ ਲੱਗੇ, ਪਰ ਅਸਲ ਦੇ ਵਿੱਚ ਉਹ ਭਟਕਿਆ ਹੋਇਆ। ਜਿਹੜੇ ਪਰਮਾਤਮਾ ਦਾ ਨਾਮ ਭੁਲਾ ਬੈਠੇ ਨੇ, ਨਾਮ ਵਿਸਾਰੈ ਵੇਦ ਸਮਾਲੈ ਬਿਖ ਭੂਲੇ ਲੇਖਾਰੀ, ਸਮਝ ਲਓ ਉਹ ਜ਼ਹਿਰ ਵਿੱਚ ਹੀ, ਮਾਇਆ ਵਿੱਚ ਹੀ ਭੁੱਲੇ ਹੋਏ ਨੇ। ਕੱਲਰ ਖੇਤੀ ਤਰਵਰ ਕੰਠੇ, ਬਾਗਾ ਪਹਿਰ ਕੱਜਲ ਚਰੈ। ਏ ਸੰਸਾਰ ਤਿਸੈ ਕੀ ਕੋਠੀ, ਜੋ ਪੈਸੈ ਸੋ ਗਰਭ ਜਰੈ। ਕੱਲਰ ਵਿੱਚ ਖੇਤੀ ਬੀਜ ਕੇ ਫਸਲ ਦੀ ਆਸ ਵਿਅਰਥ ਹੈ। ਦਰਿਆ ਕੰਢੇ ਉੱਗੇ ਹੋਏ ਰੁੱਖਾਂ ਨੂੰ ਆਸਰਾ ਬਣਾਉਣਾ ਭਾਈ ਭੁੱਲ ਹੈ, ਇਹ ਕਾਲਕ ਉੱਡ ਉੱਡ ਕੇ ਪੈਂਦੀ ਹੈ। ਤੇ ਮਹਾਰਾਜ ਕਹਿਣ ਲੱਗੇ, ਇਸੇ ਤਰ੍ਹਾਂ ਜਗਤ ਤ੍ਰਿਸ਼ਨਾ ਦੀ ਕੋਠੀ ਹੈ, ਇਸ ਵਿੱਚ ਜਿਹੜਾ ਫਸ ਜਾਂਦਾ ਉਹ ਹੰਕਾਰ ਵਿੱਚ ਹੀ ਗਰਕ ਹੁੰਦਾ। ਰਈਅਤ ਰਾਜੇ ਕਹਾਂ ਸਬਾਇ, ਦੋ ਅੰਤਰ ਸੋ ਜਾਸੀ। ਕਹਿਤ ਨਾਨਕ ਗੁਰ ਸੱਚੇ ਕੀ ਪੌੜੀ, ਰਹਿਸੀ ਅਲਖ ਨਿਵਾਸੀ। ਸਤਿਗੁਰੂ ਕਹਿਣ ਲੱਗੇ, ਭਾਈ ਰਾਜਿਆਂ ਤੇ ਰਾਜੇ ਦੀ ਪਰਜਾ ਸਭ ਕਿੱਥੇ ਨੇ? ਸਭ ਆਪੋ ਆਪਣੀ ਵਾਰੀ ਸਭ ਕੂਚ ਕਰ ਜਾਂਦੇ ਨੇ। ਨਾਨਕ ਆਖਦਾ, ਜਿਹੜਾ ਮਨੁੱਖ ਅਭੁੱਲ ਗੁਰੂ ਦੀ ਪੌੜੀ ਦਾ ਆਸਰਾ ਲੈਂਦਾ, ਉਹ ਪ੍ਰਭੂ ਨਾਲ ਸੁਰਤ ਜੋੜ ਕੇ ਤਰ ਜਾਂਦਾ। ਮਾਰੂ ਮਹੱਲਾ ਤੀਜਾ ਘਰ ਪੰਜਵਾਂ ਅਸ਼ਟਪਦੀ। Ek Onkar ਸਤਿਗੁਰ ਪ੍ਰਸਾਦ। ਜਿਸਨੋ ਪ੍ਰੇਮ ਮਨ ਵਸਾਇ, ਸਾਚੈ ਸ਼ਬਦ ਸਹਿ ਸੁਭਾਇ। ਪਰਮਾਤਮਾ ਜਿਸ ਮਨੁੱਖ ਦੇ ਮਨ 'ਚ ਆਪਣਾ ਪਿਆਰ ਪਾਉਂਦਾ ਭਾਈ, ਉਹ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਵਿੱਚ ਜੁੜਿਆ ਰਹਿੰਦਾ। ਏਹਾ ਵੇਦਨ ਸੋਈ ਜਾਣੈ, ਅਵਰ ਕੇ ਜਾਣੈ ਕਾਰੀ ਜੀਉ। ਉਹੀ ਮਨੁੱਖ ਇਸ ਚੋਭ ਨੂੰ ਸਮਝਦਾ ਹੈ, ਕੋਈ ਹੋਰ ਮਨੁੱਖ ਇਸ ਦੇ ਅੰਦਰਲੇ ਚੋਭ ਦਾ ਇਲਾਜ ਨਹੀਂ ਜਾਣਦਾ। ਆਪੇ ਮੇਲੇ ਆਪ ਮਿਲਾਏ, ਆਪਣਾ ਪਿਆਰ ਆਪੇ ਲਾਏ। ਪਰਮਾਤਮਾ ਆਪ ਹੀ ਆਪਣੇ ਜੀਵਾਂ ਨੂੰ ਮਿਲਾਉਂਦਾ ਹੈ, ਜੀਵ ਦੇ ਹਿਰਦੇ 'ਚ ਆਪਣਾ ਪਿਆਰ ਆਪ ਹੀ ਪੈਦਾ ਕਰਦਾ। ਪ੍ਰੇਮ ਕੀ ਸਾਰ ਸੋਈ ਜਾਣੈ, ਜਿਸਨੋ ਨਦਰ ਤੁਮਾਰੀ ਜੀਉ। ਰਹਾਉ। ਹੇ ਪ੍ਰਭੂ, ਤੇਰੇ ਪਿਆਰ ਦੀ ਕਦਰ ਉਹੀ ਜੀਵ ਜਾਣਦਾ ਹੈ ਜਿਸ ਉੱਤੇ ਤੇਰੀ ਮਿਹਰ ਦੀ ਨਿਗਾਹ। ਦੀਪ ਦ੍ਰਿਸ਼ਟ ਜਾਗੈ ਭਰਮ ਚੁਕਾਏ, ਗੁਰ ਪ੍ਰਸਾਦ ਪਰਮ ਪਦ ਪਾਏ। ਜਿਸ ਮਨੁੱਖ ਦੇ ਮਨ 'ਚ ਪ੍ਰਭੂ ਆਪਣਾ ਪਿਆਰ ਵਸਾਉਂਦਾ ਹੈ, ਉਸ ਦੇ ਅੰਦਰ ਆਤਮਿਕ ਜੀਵਨ ਦਾ ਚਾਨਣ ਦੇਣ ਵਾਲੀ ਨਿਗਾਹ ਜਾਗ ਪੈਂਦੀ ਹੈ। ਫਿਰ ਗੁਰੂ ਕਿਰਪਾ ਨਾਲ ਉਹ ਉੱਚਾ ਦਰਜਾ, ਆਤਮਿਕ ਦਰਜਾ ਹਾਸਲ ਕਰ ਲੈਂਦਾ। ਸੋ ਜੋਗੀ ਇਹ ਜੁਗਤ ਪਛਾਣੈ, ਗੁਰ ਕੈ ਸ਼ਬਦ ਵਿਚਾਰੀ ਜੀਉ। ਜਿਹੜਾ ਮਨੁੱਖ ਜੁਗਤੀ ਨੂੰ ਸਮਝ ਲੈਂਦਾ, ਉਹੀ ਸਹੀ ਅਰਥਾਂ ਵਿੱਚ ਜੋਗੀ ਹੈ।
ਸੰਜੋਗੀ ਤਨ ਪਿਰ ਮੇਲਾ ਹੋਵੈ, Gurumat ਵਿੱਚੋਂ ਦੁਰਮਤ ਖੋਵੈ। ਚੰਗੇ ਭਾਗਾਂ ਨਾਲ ਜੀਵ ਜੀਸਤਰੀ ਦਾ ਪ੍ਰਭੂ ਨਾਲ ਮਿਲਾਪ ਹੁੰਦਾ, ਗੁਰੂ ਦੀ ਮੱਤ ਤੇ ਤੁਰ ਕੇ ਖੋਟੀ ਮੱਤ ਮੁਕਾ ਲੈਂਦਾ। ਰੰਗ ਸਿਓ ਨਿਤ ਰਲੀਆਂ ਮਾਣੈ, ਆਪਣੇ ਕੰਤ ਪਿਆਰੀ ਜੀਉ। ਉਹ ਪ੍ਰੇਮ ਦੇ ਸਦਕਾ ਪ੍ਰਭੂ ਪਤੀ ਨਾਲ ਆਤਮਿਕ ਮਿਲਾਪ ਦਾ ਆਨੰਦ ਮਾਣਦੀ ਹੈ। ਸਤਿਗੁਰ ਬਾਝੋਂ ਵੈਦ ਨਾ ਕੋਈ, ਆਪੇ ਆਪ ਨਿਰੰਜਨ ਸੋਈ। ਭਾਈ ਪ੍ਰਭੂ ਤੋਂ ਬਿਨਾਂ ਹੋਰ ਕੋਈ ਹਕੀਮ ਨਹੀਂ, ਪ੍ਰਭੂ ਆਪ ਹੀ ਆਪ ਹੈ। ਸਤਿਗੁਰ ਮਿਲਿਆ ਮਰੈ ਮੰਦਾ ਹੋਵੈ, ਗਿਆਨ ਵਿਚਾਰੀ ਜੀਉ। ਜੇ ਗੁਰੂ ਮਿਲ ਪਏ ਤਾਂ ਮਨੁੱਖ ਦੇ ਅੰਦਰੋਂ ਭੈੜਾ ਭਾਵ ਮਿਟ ਜਾਂਦਾ। ਇਹ ਸ਼ਬਦ ਸਾਰ ਜਿਸਨੋ ਲਾਏ, ਗੁਰਮੁਖ ਤ੍ਰਿਸ਼ਨਾ ਭੁੱਖ ਗਵਾਏ। ਹੇ ਭਾਈ, ਗੁਰੂ ਦਾ ਸ੍ਰੇਸ਼ਟ ਸ਼ਬਦ ਜਿਸ ਦੇ ਹਿਰਦੇ 'ਚ ਪਰਮਾਤਮਾ ਵਸਾ ਦਿੰਦਾ ਹੈ, ਗੁਰੂ ਦੀ ਸ਼ਰਨ ਪੈ ਕੇ ਉਸ ਦੀ ਤ੍ਰਿਸ਼ਨਾ ਭੁੱਖ ਮੁੱਕ ਜਾਂਦੀ ਹੈ। ਆਪਣਾ ਲੀਆ ਕਿਛੂ ਨਾ ਪਾਈਐ, ਕਰ ਕਿਰਪਾ ਅਕਲ ਧਾਰੀ ਜੀਉ। ਆਪਣੀ ਅਕਲ ਦੇ ਜ਼ੋਰ ਦੇ ਨਾਲ ਕੁਛ ਵੀ ਹਾਸਲ ਨਹੀਂ ਕਰ ਸਕੀਦਾ। ਅਗੰਮ ਨਿਗਮ ਸਤਿਗੁਰੂ ਦਿਖਾਇਆ, ਕਰ ਕਿਰਪਾ ਆਪਣਾ ਕਰ ਆਇਆ। ਇਹ ਜੋਗੀ ਨਿਸ਼ਚੈ ਕਿ ਆਪਣੀ ਇਹ ਅਗੰਮ ਨਿਗਮ ਦੇ ਨਾਲ ਸਤਿਗੁਰੂ ਨੇ ਪ੍ਰਭੂ ਦਾ ਦਰਸ਼ਨ ਕਰਾ ਦਿੱਤਾ ਤੇ ਪ੍ਰਭੂ ਨੇ ਕਿਰਪਾ ਕਰਕੇ ਗੁਰੂ ਦੇ ਰਾਹੀਂ ਜਿਨ੍ਹਾਂ ਨੂੰ ਜੋੜਿਆ ਆਪਣੇ ਘਰ 'ਚ ਟਿਕ ਜਾਂਦੇ ਨੇ। ਅੰਜਨ ਮਾਹੇ ਨਿਰੰਜਨ ਜਾਤਾ, ਜਿਨ ਕੋ ਨਦਰ ਤੁਮਾਰੀ ਜੀਉ। ਹੇ ਪ੍ਰਭੂ, ਜਿਨ੍ਹਾਂ ਤੇ ਤੇਰੀ ਮਿਹਰ ਦੀ ਨਿਗਾਹ ਹੁੰਦੀ ਹੈ, ਉਹ ਮਨੁੱਖ ਇਸ ਮਾਇਆ ਦੇ ਪਸਾਰੇ ਤੈਨੂੰ ਨਿਰਲੇਪ ਨੂੰ ਅਵਸਥਾ ਪਛਾਣ ਲੈਂਦੇ ਨੇ। ਗੁਰਮੁਖ ਹੋਵੈ ਸੋ ਤਤ ਪਾਏ, ਆਪਣਾ ਆਪ ਵਿੱਚੋਂ ਗਵਾਏ। ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੁੰਦਾ, ਅਸਲੀਅਤ ਲੱਭ ਲੈਂਦਾ, ਆਪਣਾ ਭਾਵ ਮੁਕਾ ਲੈਂਦਾ। ਸਤਿਗੁਰ ਬਾਝੋਂ ਸਭ ਧੰਦ ਕਮਾਵੈ, ਵੇਖੋ ਮਨ ਵਿਚਾਰੀ ਜੀਉ। ਆਪਣੇ ਮਨ 'ਚ ਵਿਚਾਰ ਕਰਕੇ ਵੇਖ ਲਓ ਭਾਈ, ਗੁਰੂ ਸ਼ਰਨ ਪੈਣ ਤੋਂ ਬਿਨਾਂ ਹਰੇਕ ਜੀਵ ਮਾਇਆ ਮੋਹ 'ਚ ਫਸਿਆ ਰਹਿੰਦਾ। ਇੱਕ ਭਰਮ ਭੂਲੇ ਫਿਰੈ ਅਹੰਕਾਰੀ, ਇਕ ਨਾ ਗੁਰਮੁਖ ਹਉਮੈ ਮਾਰੀ। ਕਈ ਐਸੇ ਨੇ ਜੋ ਭੁਲੇਖੇ 'ਚ ਪੈ ਕੁਰਾਹੇ ਪਏ ਨੇ, ਮਾਣ ਕਰਦੇ ਨੇ। ਕਈ ਐਸੇ ਨੇ ਜਿਨ੍ਹਾਂ ਨੇ ਗੁਰੂ ਸ਼ਰਨ ਪੈ ਕੇ ਹਉਮੈ ਦੂਰ ਕਰ ਲਈ। ਸੱਚੈ ਸ਼ਬਦ ਰਤੇ ਬੈਰਾਗੀ, ਹੋਰ ਭਰਮ ਭੂਲੇ ਗਾਵਾਰੀ ਜੀਉ। ਅਸਲ ਬੈਰਾਗੀ ਉਹ ਨੇ ਜਿਹੜੇ ਪ੍ਰਭੂ ਦੀ ਸਿਫਤ ਸਲਾਹ ਜੁੜੇ ਨੇ ਤੇ ਬਾਕੀ ਮਹਾਰਾਜ ਕਹਿਣ ਲੱਗੇ ਗਵਾਰੀ ਨੇ। ਗੁਰਮੁਖ ਜਿਨੀ ਨਾਮ ਨਾ ਪਾਇਆ, ਮਨਮੁਖ ਬਿਰਥਾ ਜਨਮ ਗਵਾਇਆ। ਜਿਨ੍ਹਾਂ ਮਨੁੱਖਾਂ ਨੇ ਗੁਰੂ ਸ਼ਰਨ ਪੈ ਕੇ ਨਾਮ ਨਹੀਂ ਜਪਿਆ, ਉਹਨਾਂ ਜੀਵਨ ਵਿਅਰਥ ਗਵਾ ਲਿਆ। ਅੱਗੇ ਵਿਣ ਨਾਵੈ ਕੋ ਬੇਲੀ ਨਾਹੀ, ਬੂਝੈ ਗੁਰ ਵਿਚਾਰੀ ਜੀਉ। ਭਾਈ ਪਰਲੋਕ 'ਚ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਸਹਾਈ ਨਹੀਂ, ਇਸ ਵਿਚਾਰ ਨੂੰ ਸਮਝ ਲਓ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਗੁਰ ਪੂਰੈ ਜੁਗ ਚਾਰੇ ਜਾਤਾ। ਹੇ ਨਾਨਕ, ਤੇਰਾ ਨਾਮ ਆਤਮਿਕ ਜੀਵਨ ਦੇਣ ਵਾਲਾ, ਸਦਾ ਹੀ ਪੂਰੇ ਗੁਰੂ ਦੇ ਰਾਹੀਂ ਨਾਮ ਨਾਲ ਸਾਂਝ ਪੈਂਦੀ ਆ ਰਹੀ ਹੈ।
ਜਿਸ ਤੂੰ ਦੇਵੈ ਸੋਈ ਪਾਏ, ਨਾਨਕ ਤਤ ਵਿਚਾਰੀ ਜੀਉ। ਹੇ ਪ੍ਰਭੂ, ਉਹੀ ਮਨੁੱਖ ਤੇਰਾ ਨਾਮ ਪ੍ਰਾਪਤ ਕਰਦਾ ਜਿਸ ਨੂੰ ਤੂੰ ਇਹ ਦਾਤ ਆ ਬਖਸ਼ਣਾ ਹੈ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਗੁਰ ਪੂਰੈ ਜੁਗ ਚਾਰੇ ਜਾਤਾ। ਜਿਸ ਤੂੰ ਦੇਵੈ ਸੋਈ ਪਾਏ, ਨਾਨਕ ਤਤ ਵਿਚਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।